ਪਿਛਲੇ ਪੰਦਰਾਂ ਕੁ ਦਿਨ ਪਹਿਲਾਂ ਧੀ seerat kaur maan ਨੇ ਆਪਣੇ ਪਿਤਾ ਭਗਵੰਤ ਮਾਨ ਦੇ ਖਿਲਾਫ ਇੱਕ ਵੀਡੀਓ ਜਾਰੀ ਕੀਤੀ ਸੀ ਅਤੇ ਕਾਫੀ ਜ਼ਿਆਦਾ ਬਿਆਨਬਾਜ਼ੀ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੀ ਪਹਿਲੀ ਪਤਨੀ ਨੇ ਅੱਜ ਫੇਸਬੁੱਕ ਤੇ ਪੋਸਟ ਪਾ ਕੇ ਉਹਨਾਂ ਦੇ ਬਾਰੇ ਕੁਝ ਗੱਲਾਂ ਕੀਤੀਆਂ। ਆਓ ਲੈ ਚੱਲਦੇ ਹਾਂ ਕੀ ਕੁਝ ਆਖਿਆ ਪ੍ਰੀਤ ਗਰੇਵਾਲ। ਇਸ ਵੀਡੀਓ ਰਾਹੀਂ ਮੈਂ ਇੱਕ ਡਰਾਮੇਬਾਜ਼ ਮੁੱਖ ਮੰਤਰੀ ਦੀ ਸ਼ਖਸੀਅਤ ਬਾਰੇ ਬੜਾ ਚਾਨਣਾ ਪਾਉਣਾ ਚਾਹੁੰਦੀ ਹਾਂ ਕਿ ਕਿਵੇਂ ਇਹ ਇਸ ਵੀਡੀਓ ਦੀ ਤਰ੍ਹਾਂ ਆਪਣੇ ਕੋਲੋਂ ਗੱਲਾਂ ਬਣਾ ਕੇ ਅਤੇ ਆਪਣੇ ਫਾਇਦੇ ਲਈ ਲਈ ਕਿਸੇ ਨੂੰ ਮੈਨੀਪੂਲੇਟ ਕਰਕੇ ਕਿੰਨੀ ਆਸਾਨੀ ਨਾਲ ਇੱਕ ਝੂਠ ਨੂੰ ਸੱਚ ਬਣਾ ਸਕਦਾ ਹੈ। ਇਸ ਵੀਡੀਓ ਦੇ ਵਿੱਚ ਇੱਕ ਗੱਲ ਦੋ ਵਾਰੀ ਆਖੀ ਗਈ ਹੈ, ਮੇਰਾ ਸੈਲਫ ਕੌਨਫੀਡੈਂਸ ਚੈੱਕ ਕਰ। ਇਸ ਦਾ ਮਤਲਬ ਇਹ ਕਿ ਮੇਰਾ ਝੂਠ ਬੋਲਣ ਦਾ ਕੌਨਫੀਡੈਂਸ ਦੇਖ ਕੇ, ਇਹ ਦੇਖ ਕੇ ਝੂਠ ਨੂੰ ਸੱਚ ਬਣਾਉਣ ਦੀ ਕਲਾ ਮੇਰੇ ਵਿੱਚ ਕਿੰਨੀ ਹੈ। ਤੇ ਪ੍ਰੀਤ ਗਰੇਵਾਲ ਨੇ ਇੱਕ ਵੀਡੀਓ ਵੀ ਪੋਸਟ ਕੀਤੀ ਹੈ ਜਿਸ ਦੇ ਵਿੱਚ ਭਗਵੰਤ ਮਾਨ ਕੁਝ ਗੱਲਾਂ ਕਰ ਰਹੇ ਨੇ। ਇੱਕ ਗੱਲ ਹੋਰ ਆਖੀ ਗਈ ਹੈ ਕਿ ਮੈਂ ਜੇ ਸਾਢੇ ਨੌ ਘੰਟੇ ਨਾ ਬੋਲਿਆ ਤਾਂ ਮੇਰੇ ਧਰਨ ਪੈ ਸਕਦੀ ਆ, ਮਤਲਬ ਕਿ ਜੇ ਮੈਂ ਕੁਝ ਘੰਟੇ ਝੂਠ ਨਾ ਬੋਲਾਂ ਤਾਂ ਮੇਰੇ ਧਰਨ ਪੈ ਸਕਦੀ ਹੈ। ਹੁਣ ਜਹਾਜ਼ ਵਾਲੀ ਇਸ ਘਟਨਾ ਨੂੰ ਪੰਜਾਬ ਦੇ ਵਿੱਚ ਇਸ ਮੁੱਖ ਮੰਤਰੀ ਦੁਆਰਾ ਖੇਡੀ ਗਈ ਰਾਜਨੀਤੀ ਨਾਲ ਮਿਲਾ ਕੇ ਦੇਖੋ। ਜਿਸ ਤਰ੍ਹਾਂ ਇਸਨੇ ਆਪਣੇ ਕੋਲੋਂ ਇੱਕ ਨਵੀਂ ਲੈਂਗੁਏਜ ਬਣਾ ਕੇ ਜਹਾਜ਼ ਦੇ ਸਟਾਫ ਨੂੰ ਬੇਵਕੂਫ ਬਣਾਇਆ, ਉਸੇ ਤਰ੍ਹਾਂ ਆਪਣੇ ਕੋਲੋਂ ਗੱਲਾਂ ਬਣਾ ਕੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ। ਜਿਸ ਤਰ੍ਹਾਂ ਜਹਾਜ਼ ਵਿੱਚ ਝੂਠ ਤੂਫਾਨ ਬੋਲ ਕੇ ਇਹ ਫਸਟ ਕਲਾਸ ਦੀ ਸੀਟ ਤੱਕ ਪਹੁੰਚ ਗਿਆ, ਠੀਕ ਉਸੇ ਤਰ੍ਹਾਂ ਝੂਠ ਬੋਲ ਕੇ ਦੂਜਿਆਂ ਨੂੰ ਬਦਨਾਮ ਕਰਕੇ ਇਹ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚ ਗਿਆ। ਜਿਸ ਤਰ੍ਹਾਂ ਕੁਝ ਲੋਕਾਂ ਨੇ ਜਹਾਜ਼ ਵਿੱਚ ਇਸ ਦਾ ਝੂਠ ਬੋਲਣ ਵਿੱਚ ਸਾਥ ਦਿੱਤਾ, ਉਸੇ ਤਰ੍ਹਾਂ ਇਸ ਦੇ ਕੁਝ ਸਾਥੀਆਂ ਨੇ ਜਹਾਜ਼ ਤੋਂ ਬਾਹਰ ਵੀ ਇਸ ਦਾ ਝੂਠ ਬੋਲਣ ਵਿੱਚ ਸਾਥ ਦਿੱਤਾ, ਜਿਸ ਨਾਲ ਇਸ ਦਾ ਝੂਠ ਬੋਲਣ ਦਾ ਹੌਸਲਾ ਹੋਰ ਵੱਧ ਗਿਆ। ਆਪਣੇ ਫਾਇਦੇ ਲਈ ਝੂਠ ਬੋਲ ਕੇ ਇਹ ਇਨਸਾਨ ਕਿਸੇ ਨੂੰ ਵੀ ਬਦਨਾਮ ਕਰ ਸਕਦਾ ਹੈ। ਇਸ ਤਰ੍ਹਾਂ ਏਅਰਲਾਈਨ ਦੇ ਸਟਾਫ ਨੂੰ ਇਸ ਦੀ ਆਪਣੇ ਕੋਲੋਂ ਬਣਾਈ ਗਈ ਭਾਸ਼ਾ ਦੀ ਸਮਝ ਨਹੀਂ ਆਈ ਅਤੇ ਉਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਇਸ ਦੇ ਡਰਾਮਿਆਂ ਦੀ ਸਮਝ ਨਹੀਂ ਆਈ। ਆਪਣੇ ਫਾਇਦੇ ਦੇ ਲਈ ਇਹ ਇਨਸਾਨ ਝੂਠ ਬੋਲ ਕੇ ਕਿਸੇ ਨੂੰ ਵੀ ਬਦਨਾਮ ਕਰ ਸਕਦਾ ਹੈ। ਜਿਸ ਤਰ੍ਹਾਂ ਏਅਰਲਾਈਨ ਦੇ ਸਟਾਫ ਨੂੰ ਇਸ ਦੀ ਆਪਣੇ ਕੋਲੋਂ ਬਣਾਈ ਗਈ ਭਾਸ਼ਾ ਵੀ ਸਮਝ ਨਹੀਂ ਆਈ, ਉਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਇਸ ਦੇ ਡਰਾਮਿਆਂ ਦੀ ਸਮਝ ਨਹੀਂ ਆਈ। ਲੋਕਾਂ ਨੂੰ ਇਸ ਦੀਆਂ ਆਪਣੇ ਕੋਲੋਂ ਬਣਾਈਆਂ ਗੱਲਾਂ ਵੀ ਸੱਚ ਲੱਗਣ ਲੱਗ ਪਈਆਂ। ਇਸ ਨੇ ਵੀ ਲੋਕਾਂ ਦੇ ਇਸ ਭਰੋਸੇ ਦਾ ਪੂਰਾ ਫਾਇਦਾ ਚੁੱਕਿਆ ਤੇ ਡਰਾਮੇਬਾਜ਼ ਦੇ ਡਰਾਮੇ ਅੱਜ ਵੀ ਬਰਕਰਾਰ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵਧਣਗੇ, ਤੁਸੀਂ ਦੇਖਦੇ ਰਹਿਣਾ। ਤੇ ਮੈਂ ਇਹ ਸਾਰਾ ਕੁਝ ਇਸ ਲਈ ਦੱਸ ਰਹੀ ਹਾਂ ਕਿਉਂਕਿ ਇਸ ਡਰਾਮੇਬਾਜ਼ ਇਨਸਾਨ ਦੁਆਰਾ ਬੋਲੇ ਗਏ ਝੂਠਾਂ ਨੇ ਮੇਰੇ ਤੇ ਮੇਰੇ ਬੱਚਿਆਂ ਦਾ ਜੋ ਮਾਨਸਿਕ ਪੱਧਰ 'ਤੇ ਨੁਕਸਾਨ ਕੀਤਾ ਅਤੇ ਉਹ ਕਦੇ ਵੀ ਠੀਕ ਨਹੀਂ ਹੋ ਸਕਦਾ। ਇਹੋ ਜਿਹੇ ਝੂਠ ਤੇ ਧੋਖੇਬਾਜ਼ ਬੰਦੇ ਨੂੰ ਕਦੇ ਰੱਬ ਮਾਫ ਨਹੀਂ ਕਰੇਗਾ, ਜਿਹੜੀ ਕਿ ਲੋਕਾਂ ਤੋਂ ਹਮਦਰਦੀ ਲੈਣ ਲਈ ਇਸ ਨੂੰ ਬਦਨਾਮ ਕਰ ਸਕਦਾ, ਭਾਵੇਂ ਉਸ ਆਪਣੇ ਬੱਚੇ ਹੀ ਕਿਉਂ ਨਾ ਹੋਣ। ਆਖਿਰ ਵਿੱਚ ਮੇਰੇ ਵੀ ਕੁਝ ਸਵਾਲ ਸਾਰਿਆਂ ਲਈ ਹਨ। ਆਪਣੇ ਪੱਖ ਤੋਂ ਜਾਂ ਆਪਣੇ ਲਈ ਬੋਲਣ ਦਾ ਸਹੀ ਸਮਾਂ ਕਿਹੜਾ ਹੁੰਦਾ ਹੈ? ਕੀ ਅਸੀਂ ਗੱਲ ਦੀ ਕੋਈ ਗਰੰਟੀ ਹੈ ਕਿ ਜੇ ਮੈਂ ਜਾਂ ਮੇਰੇ ਬੱਚੇ ਕਦੇ ਪਹਿਲਾਂ ਬੋਲਦੇ ਤਾਂ ਉਸ ਨੂੰ ਰਾਜਨੀਤੀ ਨਾਲ ਨਹੀਂ ਜੋੜਿਆ ਜਾਂਦਾ? ਅਸੀਂ ਆਪਣੇ ਦੁੱਖ ਤਕਲੀਫ ਕਿਸ ਨੂੰ ਦੱਸ ਸਕਦੇ ਹਾਂ? ਸੀਰਤ ਦੀ ਵੀਡੀਓ ਪੋਸਟ ਕਰਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਧਮਕੀਆਂ ਦੇ ਰਿਹਾ ਤੇ ਹੁਣ ਮੇਰਾ ਅਗਲਾ ਕਦਮ ਕੀ ਹੋਣਾ ਚਾਹੀਦਾ ਹੈ? ਮੇਰੀ ਬੇਨਤੀ ਹੈ ਕਿ ਮੁੱਖ ਮੰਤਰੀ ਦੇ ਆਸ-ਪਾਸ ਵਾਲਿਆਂ ਨੂੰ ਕਿ ਇਸ ਦੀਆਂ ਅੱਠ ਪੀ ਐਮ ਤੋਂ ਬਾਅਦ ਵਾਲੀਆਂ ਫੋਨ ਕਾਲਜ ਦਾ ਖਾਸ ਧਿਆਨ ਰੱਖਿਆ ਕਰੋ, ਇਸ ਤੋਂ ਕੋਈ ਮੇਰਾ ਮਤਲਬ ਬਲੰਡਰ ਨਾ ਹੋ ਜਾਵੇ। ਮਾਨ ਸਾਹਿਬ ਦੀ ਪਹਿਲੀ ਪਤਨੀ ਨੇ ਪ੍ਰੀਤ ਗਰੇਵਾਲ ਫੇਸਬੁੱਕ ਅਕਾਊਂਟ ਤੇ ਇਹ ਪੋਸਟ ਪਾਈ ਹੈ। ਅਗਰ ਕਿਸੇ ਨੂੰ ਇਹ ਗੱਲਾਂ, ਇਹ ਖਬਰ ਸੱਚ ਨਹੀਂ ਲੱਗ ਰਹੀ ਤਾਂ ਤੁਸੀਂ ਫੇਸਬੁੱਕ ਅਕਾਊਂਟ ਤੇ ਪ੍ਰੀਤ ਗਰੇਵਾਲ ਫੇਸਬੁੱਕ ਤੇ ਜਾ ਕੇ ਇਹ ਪੋਸਟ ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ, ਤੁਹਾਡੇ ਇਸ ਖਬਰ ਦੇ ਬਾਰੇ ਕੀ ਵਿਚਾਰ ਹਨ, ਆਪੋ ਆਪਣੇ ਕਮੈਂਟ ਸਾਨੂੰ ਜ਼ਰੂਰ ਦਿਓ।